ਨਾਮ ਉਹਨੇ ਫੇਕ ਬਣਾਇਆ ਕਮਲ ਕੌਰ ਤੇ ਨਾਮ ਦੇ ਨਾਲ ਲਾ ਦਿੱਤਾ ਭਾਬੀ, ਹਾਲਾਂਕਿ ਹੈ ਉਹ ਕੁਆਰੀ ਹੈ। ਤੇ ਉਹਨੇ ਆਪ ਦੇ ਵੱਲੋਂ ਸ਼ੋਹਰਤ ਖੱਟਣ ਦੇ ਲਈ, ਨਾਮ ਖੱਟਣ ਦੇ ਲਈ, ਪ੍ਰਮੋਸ਼ਨਾਂ ਦੇ ਚੱਕਰ ਦੇ ਵਿੱਚ ਉਹਨੂੰ ਸਿੱਧਾ ਰਾਹ ਸਮਝ ਦੇ ਵਿੱਚ ਨਾ ਆਇਆ। ਉਹ ਜਿਹੜਾ ਗੁਰੂ ਸਾਹਿਬ ਨੇ ਕੰਡੀਸ਼ਨ ਲਾਈ ਹੈ ਨਾ ਵੀ ਤੈਨੂੰ ਰੱਬ ਨਾ ਭੁੱਲ ਜਾਏ, ਉਹਨਾਂ ਨੇ ਭੁਲਾ ਦਿੱਤਾ, ਮਾਰਗ ਭੁਲਾ ਦਿੱਤਾ, ਇਖਤਿਆਰ, ਇਖਲਾਕ, ਇੱਕ ਸ਼ਰਮ ਕੀ ਹੁੰਦੀ ਆ, ਹਯਾ ਕੀ ਹੁੰਦੀ ਆ, ਕਿਰਦਾਰ ਕੀ ਹੁੰਦਾ, ਉਹ ਭੁਲਾ ਦਿੱਤਾ ਤੇ ਪੈਸਿਆਂ ਦੀ ਖਾਤਰ ਲੱਚਰਤਾ ਦੇ ਉੱਪਰ ਉਤਰ ਆਏ। ਔਰ ਉਹ ਇੱਕ ਨਹੀਂ ਆ, ਉਹਦੇ ਨਾਲ ਦੀਆਂ ਪਤਾ ਹੀ ਨਹੀਂ ਕਿੰਨੀਆਂ ਕੁੜੀਆਂ ਤੇ ਕਿੰਨੇ ਹੀ ਮੁੰਡੇ ਇਸ ਕਰਤੂਤ ਤੇ ਉਤਰ ਆਏ, ਜਿਨ੍ਹਾਂ ਨੂੰ ਲੱਗਿਆ ਵੀ ਸਿੱਧੇ ਸਾਦੇ ਤਰੀਕੇ ਨਾਲ ਤਾਂ ਪੈਸਾ ਕਮਾਇਆ ਨਹੀਂ ਜਾ ਸਕਦਾ, ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੇ ਲਈ ਫਿਰ ਸਰੀਰ ਦੇ ਅੰਗਾਂ ਦੀ ਉਹਨਾਂ ਨੂੰ ਦਿਖਾਵਟ ਦਿਖਾਓ ਵੀ ਆਹ ਦੇਖੋ ਜੀ ਅਸੀਂ ਕਿੱਦਾਂ ਦੇ ਹਾਂ। ਲੋਕਾਂ ਨੂੰ ਆਪ ਦੇ ਸਰੀਰ ਦੇ ਅੰਗ।